ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਵੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਬਹੁਤ ਖਾਸ ਮੁੱਦੇ ਦੇ ਉੱਪਰ ਅੱਜ ਗੱਲ ਕਰਨੀ ਹੈ। ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਜੇਲ੍ਹ ਵਿੱਚ ਕੈਦ ਸਾਬਕਾ ਪੁਲਿਸ ਇੰਸਪੈਕਟਰ ਸੂਬਾ ਸਿੰਘ ਦੀ ਆਪਸੀ ਝੜਪ ਜਿਹੜੀ ਇੱਕ ਜੇਲ੍ਹ ਦੇ ਵਿੱਚ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ, ਤੇ ਇੱਥੇ ਕਈ ਸਵਾਲ ਜੋ ਹੈ ਹੁਣ ਖੜੇ ਹੋ ਰਹੇ ਨੇ, ਇਲਜ਼ਾਮ ਸੰਦੀਪ ਸਿੰਘ ਸੰਨੀ ਦੇ ਉੱਪਰ ਲੱਗੇ ਨੇ, ਤੇ ਮੈਂ ਜ਼ਰੂਰ ਚਾਹਾਂਗੀ ਕਿ ਇਸ ਪੂਰੇ ਮਾਮਲੇ ਬਾਰੇ ਵਿਸਥਾਰ ਦੇ ਵਿੱਚ ਪੂਰੀ ਜਾਣਕਾਰੀ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਸੂਬਾ ਸਿੰਘ ਉਹ ਜ਼ਾਲਮ ਪੁਲਿਸ ਇੰਸਪੈਕਟਰ ਹੈ ਜਿਹਨੂੰ ਉਮਰ ਕੈਦ ਦੀ ਸਜ਼ਾ ਮਿਲੀ ਹੋਈ ਸੀ। ਕਈ ਮਾਮਲਿਆਂ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਸੀ ਔਰ ਸਾਰਿਆਂ ਨੂੰ ਯਾਦ ਹੈ 1993 ਦਾ ਫੇਕ ਐਨਕਾਊਂਟਰ, 1992-93 ਦਾ ਫੇਕ ਐਨਕਾਊਂਟਰ ਤਰਨ ਤਾਰਨ ਦਾ। ਕੁਝ ਕੁ ਮਹੀਨੇ ਪਹਿਲਾਂ ਹੀ, ਕੁਝ ਕੁ ਦਿਨ ਪਹਿਲਾਂ ਹੀ ਕਹਿ ਲਈਏ, ਮੋਹਾਲੀ ਦੀ ਸੀਬੀਆਈ ਦੀ ਕੋਰਟ ਨੇ ਸਜ਼ਾ ਸੁਣਾਈ ਸੀ ਕਈ ਸਾਬਕਾ ਪੁਲਿਸ ਅਫਸਰਾਂ ਨੂੰ। ਉਹਦੇ 'ਚ ਇੱਕ ਐਸਐਸਪੀ ਪੱਧਰ ਦਾ ਸੀ, ਡੀਐਸਪੀ ਸੀ ਔਰ ਇੰਸਪੈਕਟਰ ਸੀ। ਉਹਨਾਂ ਦੇ ਵਿੱਚੋਂ ਇੱਕ ਸੀ ਜ਼ਾਲਮ ਸੂਬਾ ਸਿੰਘ। ਦੇਖੋ, ਇਸ ਤਰ੍ਹਾਂ ਦੇ ਪੁਲਿਸ ਅਫਸਰਾਂ ਦੇ ਨਾਲ ਕੋਈ ਲਿਹਾਜ਼ ਨਹੀਂ ਵਰਤਣੀ ਚਾਹੀਦੀ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰਦੇ ਨੇ। ਔਰ ਸਾਡੀ ਪੁਲਿਸ ਦੀ ਨੌਕਰੀ ਕਿੱਡੀ ਪਵਿੱਤਰ ਹੈ। ਪੁਲਿਸ ਦੇ ਸਾਡੇ ਜਵਾਨ, ਸਾਡੇ ਮੁਲਾਜ਼ਮ, ਸਾਡੇ ਅਫਸਰ ਆਮ ਲੋਕਾਂ ਪਿੱਛੇ ਜਾਨਾਂ ਵਾਰ ਦਿੰਦੇ ਨੇ। ਫੌਜੀ ਸਰਹੱਦ ਤੇ ਜਾਨਾਂ ਵਾਰਦਾ ਹੈ ਤੇ ਸਾਡਾ ਪੁਲਿਸ ਦਾ ਅਫਸਰ ਮੈਦਾਨਾਂ 'ਚ ਆਪਣੀ ਜਾਨ ਵਾਰ ਦਿੰਦਾ। ਪਰ ਸੂਬਾ ਸਿੰਘ ਵਰਗੇ ਜਿਹੜੇ ਜ਼ਾਲਮ ਪੁਲਿਸ ਅਫਸਰ ਨੇ, ਇਹਨਾਂ ਦਾ ਜੇ ਰਿਕਾਰਡ ਦੇਖੀਏ ਤੇ ਬਹੁਤ ਘਿਨਾਉਣੇ ਅਪਰਾਧਾਂ ਦੇ ਵਿੱਚ ਇਸ ਤਰ੍ਹਾਂ ਦੇ ਪੁਲਿਸ ਅਫਸਰ ਫਸੇ ਸਾਨੂੰ ਨਜ਼ਰ ਆਉਂਦੇ ਨੇ। ਔਰ ਸੂਬਾ ਸਿੰਘ ਤਾਂ ਫੇਕ ਐਨਕਾਊਂਟਰ ਦਾ ਦੋਸ਼ੀ ਸਾਬਤ ਹੋਇਆ ਔਰ ਹੁਣ ਜੇਲ੍ਹ ਕੱਟ ਰਿਹਾ ਸੀ। ਇਹ ਜਿਹੜੀਆਂ ਖਬਰਾਂ ਪਟਿਆਲਾ ਦੀ ਜੇਲ੍ਹ ਦੇ ਵਿੱਚੋਂ ਆਈਆਂ, ਦੇਖੋ ਮੈਂ ਦੋ ਗੱਲਾਂ ਕਰੂੰਗਾ। ਖਬਰ ਜਿਹੜੀ ਪਟਿਆਲਾ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੀ ਹੈ, ਮੀਡੀਆ 'ਚ ਆਉਂਦੀ ਹੈ, ਕਹਿੰਦੇ ਸੰਦੀਪ ਸਿੰਘ ਸੰਨੀ, ਸੰਦੀਪ ਸਿੰਘ ਸੰਨੀ ਉਹ ਸਿੰਘ ਹੈ, ਮੁੰਡਾ ਹੈ ਜਿਹਨੇ ਸੁਧੀਰ ਸੂਰੀ ਦੇ ਨਾਲ, ਸੁਧੀਰ ਸੂਰੀ ਦਾ ਜਿਹਨੇ ਮਰਡਰ ਨੂੰ ਅੰਜਾਮ ਦਿੱਤਾ ਸੀ। ਹੁਣ ਸੰਦੀਪ ਸਿੰਘ ਸੰਨੀ ਦੀ ਵਿਚਾਰਧਾਰਾ ਔਰ ਸੁਧੀਰ ਸੂਰੀ ਦੀ ਵਿਚਾਰਧਾਰਾ ਬਿਲਕੁਲ ਉਲਟ ਸੀ ਇੱਕ ਦੂਜੇ ਤੋਂ। ਔਰ ਸੰਦੀਪ ਸੰਨੀ ਨੇ ਸੁਧੀਰ ਸੂਰੀ ਦਾ ਮਰਡਰ ਕੀਤਾ ਸੀ, ਜਿਹਦੇ ਕਰਕੇ ਉਹ ਪਟਿਆਲਾ ਜੇਲ੍ਹ 'ਚ ਸੀ। ਲਗਭਗ ਜਿੱਥੇ ਤੱਕ ਮੈਨੂੰ ਯਾਦ ਹੈ, ਨਵੰਬਰ 2022 ਦੇ ਵਿੱਚ ਸੁਧੀਰ ਸੂਰੀ ਦਾ ਮਰਡਰ ਕੀਤਾ ਗਿਆ ਸੀ। ਉਸ ਤੋਂ ਬਾਅਦ ਹੁਣ ਤੱਕ ਸੰਦੀਪ ਸਿੰਘ ਸੰਨੀ ਜੇਲ੍ਹ ਦੇ ਵਿੱਚ ਸੀ ਔਰ ਕਦੇ ਵੀ ਸੰਦੀਪ ਸਿੰਘ ਸੰਨੀ ਨੂੰ ਜ਼ਮਾਨਤ ਨਹੀਂ ਸੀ ਮਿਲੀ। ਹੁਣ ਖਬਰ ਇਹ ਆਉਂਦੀ ਹੈ 10 ਸਤੰਬਰ ਨੂੰ ਕਿ ਜੇਲ੍ਹ ਦੇ ਵਿੱਚ, ਪਟਿਆਲਾ ਜੇਲ੍ਹ ਦੇ ਵਿੱਚ, ਬੈਰਕ ਦੇ ਵਿੱਚ ਸੰਦੀਪ ਸਿੰਘ ਸੰਨੀ, ਖਬਰ ਜੋ ਆਉਂਦੀ ਹੈ, ਸੰਦੀਪ ਸਿੰਘ ਸੰਨੀ ਔਰ ਇੱਕ ਪੁਲਿਸ ਇੰਸਪੈਕਟਰ ਸੂਬਾ ਸਿੰਘ, ਇੱਕ ਇੰਸਪੈਕਟਰ ਇੰਦਰਜੀਤ ਸਿੰਘ ਔਰ ਇੱਕ ਸਾਬਕਾ ਡੀਐਸਪੀ ਗੁਰਬਚਨ ਸਿੰਘ। ਖਬਰ ਇਹ ਆਉਂਦੀ ਹੈ ਕਿ ਇਹ ਪੁਲਿਸ ਅਫਸਰਾਂ ਦੀ ਸੰਦੀਪ ਸਿੰਘ ਸੰਨੀ ਦੇ ਨਾਲ ਭੇੜ ਹੋ ਜਾਂਦੀ ਹੈ, ਜਦਕਿ ਖਬਰ ਬਾਹਰ ਇਸ ਤਰ੍ਹਾਂ ਨਾਲ ਆਉਂਦੀ ਹੈ ਕਿ ਸੰਦੀਪ ਸਿੰਘ ਸੰਨੀ ਨੇ ਇਹਨਾਂ ਦੇ ਉੱਤੇ ਹਮਲਾ ਕੀਤਾ। ਹੁਣ ਇੱਕ ਪਾਸੇ ਤਿੰਨ ਹੈ ਪੁਲਿਸ ਇੰਸਪੈਕਟਰ ਸਾਬਕਾ, ਇੱਕ ਪਾਸੇ ਸੰਦੀਪ ਸਿੰਘ ਸੰਨੀ ਹੈ। ਇਹ ਗੱਲ ਪ੍ਰਸ਼ਾਸਨ ਨੇ ਜਾਂ ਪੁਲਿਸ ਨੇ ਹਜੇ ਨਹੀਂ ਦੱਸੀ ਵੀ ਕੀ ਇਹਨਾਂ ਚਾਰ ਤੋਂ ਇਲਾਵਾ ਕੋਈ ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, 10ਵਾਂ ਬੰਦਾ ਵੀ ਉਸ ਭੇੜ ਦੇ ਵਿੱਚ ਸੀ ਜਾਂ ਨਹੀਂ। ਪਹਿਲੀ ਗੱਲ ਇਹ ਹੈ। ਹੁਣ ਇਹਨੂੰ ਆਪਾਂ ਤਕਨੀਕੀ ਤੌਰ ਤੇ ਸਮਝੀਏ। ਸੰਦੀਪ ਸਿੰਘ ਸੰਨੀ ਸੁਧੀਰ ਸੂਰੀ ਦਾ ਮਰਡਰ ਦੇ ਇਲਜ਼ਾਮ 'ਚ ਜੇਲ੍ਹ 'ਚ ਹੈ ਔਰ ਸੰਦੀਪ ਸੰਨੀ ਦੀ ਜਿਹੜੀ ਵਿਚਾਰਧਾਰਾ ਹੈ, ਉਹ ਸਾਨੂੰ ਪਤਾ ਹੈ ਉਹਦੀ ਵਿਚਾਰਧਾਰਾ ਕੀ ਹੈ। ਹੁਣ ਜਿਹੜੇ ਦੋਸ਼ੀ ਫੇਕ ਐਨਕਾਊਂਟਰ ਦਾ ਪੁਲਿਸ ਮੁਲਾਜ਼ਮ ਹੈ ਸੂਬਾ ਸਿੰਘ, ਉਹਦੀ ਵਿਚਾਰਧਾਰਾ ਕੀ ਹੈ? ਜਿਹੜਾ ਇਲਜ਼ਾਮ ਲੱਗੇ ਨੇ, ਜਿਹੜੀ ਸਜ਼ਾ ਭੁਗਤ ਰਿਹਾ ਸੂਬਾ ਸਿੰਘ ਔਰ ਦੂਸਰੇ ਭੁਗਤ ਰਹੇ ਸੀ ਸਜ਼ਾ ਫੇਕ ਐਨਕਾਊਂਟਰ ਦੀ 1993 ਦੀ, ਇਹਨਾਂ ਨੇ ਦੋ ਫੇਕ ਐਨਕਾਊਂਟਰਾਂ 'ਚ 7 ਬੰਦੇ ਮਾਰਤੇ ਸੀ। ਉਹਨਾਂ ਸੱਤਾਂ 'ਚ ਪੁਲਿਸ ਵਾਲੇ ਵੀ ਸੀ। ਤੁਸੀਂ ਵੇਖੋ, ਜਿਹੜਾ ਇਹ ਸੂਬਾ ਸਿੰਘ ਹੈ ਪੁਲਿਸ ਮੁਲਾਜ਼ਮ ਔਰ ਜਿਹੜੇ ਹੋਰ ਪੁਲਿਸ ਅਫਸਰਾਂ ਤੇ ਜਿਹੜੇ ਦੋਸ਼ ਸਾਬਤ ਹੋਏ ਸੀਬੀਆਈ ਦੀ ਮੁਹਾਲੀ ਅਦਾਲਤ ਦੇ ਵਿੱਚ, ਇਹਨਾਂ ਨੇ ਜਿਹੜੇ ਬੰਦੇ ਮਾਰੇ ਸੀ ਉਹਨਾਂ 'ਚ ਪੁਲਿਸ ਵਾਲੇ ਵੀ ਸੀ ਔਰ ਉਹ ਪੁਲਿਸ ਵਾਲਿਆਂ ਦੀ ਉਹਨਾਂ ਦੀਆਂ ਪਤਨੀਆਂ, ਉਹਨਾਂ ਨੇ 30 32 ਸਾਲ ਕੀ ਸੰਘਰਸ਼ ਦੀ ਜ਼ਿੰਦਗੀ ਕੱਢੀ ਔਰ ਬੜੀਆਂ ਔਖੀਆਂ ਉਹਨਾਂ ਨੇ FIR ਦਰਜ ਕਰਾਈਆਂ। ਉਹਨਾਂ ਦੀ ਗੱਲ ਕੋਈ ਨਹੀਂ ਸੀ ਸੁਣਦਾ, ਪਤਾ ਨਹੀਂ ਉਹਨਾਂ ਨੇ ਕਿਵੇਂ ਲੜਾਈ ਲੜੀ ਤੇ ਇਹਨਾਂ ਨੂੰ ਦੋਸ਼ੀ ਸਾਬਤ ਕਰਾਇਆ। ਹੁਣ ਜਿਹੜੀ ਜਿਹੜੀ ਗੱਲ ਸਭ ਦੇ ਸਮਝਣ ਵਾਲੀ ਔਰ ਤਕਨੀਕੀ ਹੈ ਹਰਜੋਤ ਜੀ, ਜਦੋਂ ਐਡੇ ਵੱਡੇ ਹੀਨੀਅਸ ਕ੍ਰਾਈਮ 'ਚ ਸੰਦੀਪ ਸਿੰਘ ਸਨੀ ਹੈ, ਸੰਦੀਪ ਸਿੰਘ ਸਨੀ ਅੰਡਰ ਟ੍ਰਾਇਲ ਹੈ, ਸੰਦੀਪ ਸਿੰਘ ਸਨੀ ਨੂੰ ਸਜ਼ਾ ਨਹੀਂ ਹੋਈ ਮਰਡਰ ਦੇ ਮਾਮਲੇ 'ਚ, ਉਹਦਾ ਕੇਸ ਚੱਲ ਰਿਹਾ ਸੁਧੀਰ ਸੂਰੀ ਦੇ ਨਾਲ। ਹੁਣ ਜਿਹੜੇ ਪੁਲਿਸ ਅਫਸਰ ਨੇ, ਇੰਸਪੈਕਟਰ ਨੇ ਸੂਬਾ ਸਿੰਘ ਔਰ ਇੱਕ ਅੱਧਾ ਹੋਰ, ਉਹ ਦੋਸ਼ੀ ਨੇ। ਹੁਣ ਇੱਕ ਬੈਰਕ ਦੇ ਵਿੱਚ ਇਹ ਕਿਵੇਂ ਆ ਗਏ? ਕੀ ਇਹ ਕਾਫੀ ਸਮੇਂ ਤੋਂ ਇੱਕੋ ਬੈਰਕ ਸੀ ਜਾਂ ਇਹਨਾਂ ਨੂੰ ਅਚਾਨਕ ਬੈਰਕ 'ਚ ਇਕੱਠਾ ਕੀਤਾ ਗਿਆ ਜਾਂ ਇਹ ਅਲੱਗ-ਅਲੱਗ ਬੈਰਕਾਂ ਦੇ ਵਿੱਚ ਸੀ ਤੇ ਇੱਕ ਬੈਰਕ 'ਚ ਆ ਗਏ? ਸਭ ਤੋਂ ਵੱਡੀ ਇਨਵੈਸਟੀਗੇਸ਼ਨ ਜੇਲ੍ਹ, ਜਿਹੜੀ ਸਭ ਤੋਂ ਸੁਰੱਖਿਅਤ ਥਾਂ ਹੈ। ਹੁਣ ਜੇਲ੍ਹ ਦੇ ਵਿੱਚ ਵੱਡੇ ਵੱਡੇ ਅਪਰਾਧਾਂ ਵਾਲੇ ਲੋਕ ਵੀ ਨੇ, ਬੇਕਸੂਰੇ ਵੀ ਨੇ, ਹਲਕੇ ਅਪਰਾਧਾਂ ਵਾਲੇ ਵੀ ਨੇ ਔਰ ਦਾਅਵਾ ਕਰਦੀਆਂ ਸਰਕਾਰਾਂ ਕਿ ਜੇਲ੍ਹ 'ਚ ਬਹੁਤ ਤਕੜੀ ਸੁਰੱਖਿਆ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਵੀ ਜਿਹੜੇ ਇਹ ਸਾਰੇ ਇੱਕ ਬੈਰਕ 'ਚ ਪਹੁੰਚ ਗਏ, ਇਹ ਕਿਸੇ ਨੇ ਸਾਜ਼ਿਸ਼ ਰਚੀ ਜਾਂ ਇਹਨਾਂ ਨੂੰ ਰੱਖਿਆ ਹੀ ਇੱਕ ਬੈਰਕ 'ਚ ਗਿਆ ਸੀ ਵੀ ਤੁਸੀਂ ਇੱਥੇ ਹੀ ਰਹੋ ਸਾਰੇ? ਜੇ ਇਹਨਾਂ ਨੂੰ ਇੱਕੋ ਬੈਰਕ 'ਚ ਰੱਖਿਆ ਗਿਆ ਸੀ, ਫਿਰ ਇਹ ਬਹੁਤ ਵੱਡੀ ਜਾਂਚ ਮੰਗਦਾ, ਕਿਉਂਕਿ ਸਾਰਿਆਂ ਤਿੰਨਾਂ ਦੀ ਵਿਚਾਰਧਾਰਾ ਚਾਰਾਂ ਦੀ ਅਲੱਗ-ਅਲੱਗ। ਇੰਦਰਜੀਤ ਸਿੰਘ ਜਿਹੜਾ ਇੰਸਪੈਕਟਰ ਹੈ, ਉਹ ਨਸ਼ਿਆਂ ਵਾਲੇ ਮਾਮਲੇ 'ਚ ਹੈ। ਸੂਬਾ ਸਿੰਘ ਦੋਸ਼ੀ ਸਾਬਤ ਹੈ ਫੇਕ ਐਨਕਾਊਂਟਰ।
ਮਤਲਬ ਸੂਬਾ ਸਿੰਘ ਤੇ ਇਲਜ਼ਾਮ ਹੈ ਕਿ ਉਹਨੇ ਨਿਰਦੋਸ਼ੇ ਮਾਰਤੇ। ਸੰਦੀਪ ਸਨੀ ਤੇ ਸੁਧੀਰ ਸੂਰੀ ਦੇ ਮਰਡਰ ਦਾ ਇਲਜ਼ਾਮ, ਸਾਰਿਆਂ ਦੀ ਵਿਚਾਰਧਾਰਾ ਵੱਖਰੀ ਵੱਖਰੀ ਵਿਚਾਰਧਾਰਾ ਔਰ ਹੀਨੀਅਸ ਕ੍ਰਾਈਮ ਦੇ ਇਲਜ਼ਾਮ, ਇਹ ਸਾਰੇ ਇਕੱਠੇ ਕਿਵੇਂ ਕਰਤੇ? ਹੁਣ ਮੈਂ ਗੱਲ ਥੋੜੀ ਵੱਖਰੀ ਕਰੂੰ। ਬਿਕਰਮ ਮਜੀਠੀਆ ਜਿਸ ਬੈਰਕ 'ਚ ਹੈ, ਨਾਭਾ ਜੇਲ੍ਹ 'ਚ, ਬਿਕਰਮ ਮਜੀਠੀਏ ਦੇ ਵਕੀਲ ਅਦਾਲਤ ਨੂੰ ਬਾਰ-ਬਾਰ ਕਹਿ ਰਹੇ ਨੇ ਕਿ ਸਾਨੂੰ ਮਜੀਠੀਏ ਦੀ ਜਾਨ ਦਾ ਖਤਰਾ ਹੈ, ਕਿਉਂਕਿ ਬਿਕਰਮ ਮਜੀਠੀਏ ਦੇ ਨਾਲ ਜਿਹੜੇ ਮੁਲਜ਼ਮ ਨੇ ਉਹਨਾਂ ਤੇ ਬੜੇ ਗੰਭੀਰ ਦੋਸ਼ ਨੇ। ਹੁਣ ਇਹ ਤਾਂ ਰੱਬ ਜਾਣਦਾ ਹੈ ਕਿ ਉਹ ਬੰਦੇ ਕਿੱਦਾਂ ਦੇ ਨੇ ਜਿਹੜੇ ਬਿਕਰਮ ਮਜੀਠੀਏ ਦੇ ਨਾਲ ਨੇ, ਪਰ ਬਿਕਰਮ ਮਜੀਠੀਏ ਦੇ ਵਕੀਲਾਂ ਦੀ ਜਿਹੜੀ ਦਲੀਲ ਹੈ ਉਹ ਵਾਜਬ ਲੱਗਦੀ ਹੈ। ਅਗਰ ਸੰਦੀਪ ਸਿੰਘ ਸਨੀ ਔਰ ਪੁਲਿਸ ਇੰਸਪੈਕਟਰ ਇਹ ਸਾਰੇ ਜੇਲ੍ਹ 'ਚ ਭਿੜ ਸਕਦੇ ਨੇ ਤੇ ਫਿਰ ਬਿਕਰਮ ਮਜੀਠੀਆ ਤੇ ਦੂਜੇ ਕਿਉਂ ਨਹੀਂ ਭਿੜ ਸਕਦੇ? ਇਹਦਾ ਮਤਲਬ ਹੈ ਕਿਤੇ ਨਾ ਕਿਤੇ ਜੇਲ੍ਹ ਦੀ ਸੁਰੱਖਿਆ 'ਚ ਕਮੀ ਹੈ ਨਾ। ਜਦੋਂ ਸੁਖਬੀਰ ਬਾਦਲ, ਜਦੋਂ Bhagwant mann ਦੇ ਉੱਤੇ ਸੁਨੀਲ ਜਾਖੜ, ਜਦੋਂ gyani Harpreet singh ਜਾਂ ਕਾਂਗਰਸ ਵਾਲੇ ਇਲਜ਼ਾਮ ਲਾਉਂਦੇ ਨੇ Bhagwant mann ਤੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਖਰਾਬ ਹੈ, ਮੈਂ ਕਹਿ ਦਿੰਨਾ ਕਿ ਲਾਅ ਐਂਡ ਆਰਡਰ ਕੈਪਟਨ ਦੇ ਸਮੇਂ ਵੀ ਖਰਾਬ ਰਿਹਾ, ਅਕਾਲੀ ਬੀਜੇਪੀ ਦੇ ਸਮੇਂ ਵੀ ਖਰਾਬ ਰਿਹਾ ਤੇ ਕਾਂਗਰਸ ਵੇਲੇ ਵੀ ਖਰਾਬ ਰਿਹਾ, ਕਿਉਂਕਿ ਪੰਜਾਬ 'ਚ ਮਿੱਥ ਕੇ ਟਾਰਗੇਟ ਕਿਲਿੰਗ ਤਾਂ ਹੁੰਦੀ ਰਹੀ ਹੈ। ਜੇ ਸੁਧੀਰ ਸੂਰੀ ਦਾ ਮਰਡਰ ਹੋਇਆ ਹੈ, ਕਈ ਹੋਰ ਜਿਹੜੇ ਹਿੰਦੂਵਾਦੀ ਲੀਡਰ ਨੇ ਉਹਨਾਂ ਦਾ ਵੀ ਮਰਡਰ ਹੋਇਆ ਸੀ, ਗਗਨੇਜਾ ਸਾਹਿਬ ਦਾ ਮਰਡਰ ਹੋਇਆ ਸੀ। ਮਿੱਥ ਕੇ ਜਿਹੜਾ ਉਹ ਮੁੰਡਾ ਸੀ ਜੱਗੀ ਜੌਹਲ ਲੰਡਨ ਵਾਲਾ, ਉਹਦੇ ਤੇ ਇਲਜ਼ਾਮ ਲੱਗੇ ਕਿ ਉਹਨੇ ਮਿੱਥ ਕੇ ਬਹੁਤ ਸਾਰੇ ਪੰਜਾਬ ਦੇ ਵਿੱਚ ਟਾਰਗੇਟ ਕਿਲਿੰਗ ਕੀਤੀ। ਇਹਦਾ ਮਤਲਬ ਹੈ ਭਾਵੇਂ ਅਕਾਲੀ ਬੀਜੇਪੀ, ਭਾਵੇਂ ਕੈਪਟਨ ਤੇ ਭਾਵੇਂ ਹੁਣ Bhagwant mann ਦੀ ਸਰਕਾਰ, ਮਿੱਥ ਕੇ ਪੰਜਾਬ 'ਚ ਮਰਡਰ ਹੋ ਰਹੇ ਨੇ। ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ, ਉਹ ਅੰਬੀਆ ਮੁੰਡਾ ਕਬੱਡੀ ਵਾਲੇ ਦਾ ਮਰਡਰ ਹੋਇਆ, ਸੁਧੀਰ ਸੂਰੀ ਦਾ ਵੀ ਹੋਇਆ, ਹੋਰ ਵੀ ਬਹੁਤ ਸਾਰੇ ਮਿੱਥ ਕੇ ਮਰਡਰ ਤਾਂ ਹੋ ਰਹੇ ਨੇ। ਪਰ ਮੈਂ ਇਹ ਕਹਿੰਦਾ ਕਿ ਇਸ ਕੱਲੇ Bhagwant mann ਤੇ ਲਾਅ ਐਂਡ ਆਰਡਰ ਦਾ ਸਵਾਲ ਕਿਉਂ? ਪਰ ਜੇਲ੍ਹ ਦੇ ਅੰਦਰ ਜਦੋਂ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ ਤੇ ਪੰਜਾਬ ਦੇ ਡੀਜੀਪੀ ਔਰ Bhagwant mann ਕਹਿੰਦੇ ਨੇ ਕਿ ਇਹ ਸਾਡੀ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ, ਤੇ ਜਦੋਂ ਹਾਈ ਕੋਰਟ ਹੁਕਮ ਦਿੰਦੀ ਹੈ, ਜਾਂਚ ਹੁੰਦੀ ਹੈ ਤੇ ਪਤਾ ਲੱਗਦਾ ਹੈ ਕਿ ਜਿਹੜੀ ਇੰਟਰਵਿਊ ਸੀ ਇੱਕ ਚੈਨਲ ਦੀ ਬਿਸ਼ਨੋਈ ਨਾਲ, ਉਹ ਪੰਜਾਬ ਦੀ ਜੇਲ੍ਹ 'ਚ ਹੋਈ ਸੀ। ਇਹਦਾ ਮਤਲਬ ਹੈ ਪੰਜਾਬ ਦੀ ਪੁਲਿਸ ਤੇ Bhagwant mann ਨੂੰ ਵੀ ਸਥਾਨਕ ਪੁਲਿਸ ਨੇ ਜਾਂ ਅਫਸਰਾਂ ਨੇ ਝੂਠ ਬੋਲਤਾ। ਉਹੀ ਗੱਲ ਡੀਜੀਪੀ ਨੇ ਕਹਿਤੀ, Bhagwant mann ਨੇ ਕਹਿਤੀ, ਦੋਵੇਂ ਝੂਠੇ ਹੋ ਗਏ। ਡੀਜੀਪੀ ਵੀ ਝੂਠਾ ਲੱਗਣ ਲੱਗ ਗਿਆ, Bhagwant mann ਵੀ, ਕਿਉਂਕਿ ਇਹਨਾਂ ਦੋਨਾਂ ਨੇ ਛੋਟੇ ਅਫਸਰਾਂ ਦੀ ਫੀਡਬੈਕ ਲੈ ਲਈ। ਛੋਟੇ ਅਫਸਰ ਕਹਿੰਦੇ ਨਹੀਂ ਜੀ ਪੰਜਾਬ 'ਚ ਨਹੀਂ ਹੋਇਆ। ਹੁਣ ਜੇਲ੍ਹ ਦੇ ਅਧਿਕਾਰੀ ਕਹਿ ਰਹੇ ਨੇ ਕਿ ਇੱਕੋ ਬੈਰਕ 'ਚ ਭੇੜ ਹੋਇਆ। ਹੁਣ ਕੀ ਇਹ ਸਾਜ਼ਿਸ਼ ਤਾਂ ਨਹੀਂ ਸੀ ਜਾਂ ਅਚਾਨਕ ਭੇੜ ਹੋ ਗਿਆ, ਇੱਕੋ ਬੈਰਕ 'ਚ ਸਾਰੇ ਕਿਵੇਂ ਆ ਗਏ? ਇਹਦੇ ਲਈ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਸੁਪਰੀਮ ਕੋਰਟ ਦਾ ਚੀਫ ਜੱਜ ਹੋਵੇ, ਹਾਈ ਕੋਰਟ ਦਾ ਚੀਫ ਜੱਜ ਹੋਵੇ, ਇਹਨਾਂ ਦੀ ਇਨਕੁਆਇਰੀ ਕੀਤੀ ਜਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਕੱਲੇ ਪੰਜਾਬ ਦੀ ਪੁਲਿਸ ਜਾਂ ਜੇਲ੍ਹ ਦੇ ਅਧਿਕਾਰੀਆਂ ਦੇ ਬਿਆਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਜਾਂ ਫਿਰ ਅਦਾਲਤ 'ਚ ਜਦੋਂ ਕੇਸ ਚੱਲੂਗਾ, ਇਸ ਪੂਰੇ ਮਾਮਲੇ ਦਾ ਸੱਚ ਹਰਜੋਤ ਜੀ ਫੇਰ ਬਾਹਰ ਆਉਣਾ। ਔਰ ਹਰਜਿੰਦਰ ਸਿੰਘ ਧਾਮੀ, ਗਿਆਨੀ ਕੁਲਦੀਪ ਸਿੰਘ ਗੜਗੱਜ, shri Akal takhat sahib ਦੇ jathedar ਔਰ ਐਸਜੀਪੀਸੀ ਪ੍ਰਧਾਨ ਹਰਜੀਤ ਸਿੰਘ ਧਾਮੀ ਨੇ ਨਿੰਦਾ ਕੀਤੀ ਹੈ ਪੂਰੇ ਮਾਮਲੇ ਦੀ। ਉਹ ਕਹਿੰਦੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਕਹਿੰਦੇ ਪਟਿਆਲਾ ਜੇਲ੍ਹ 'ਚ ਜਦੋਂ ਘਟਨਾ ਹੋਈ, ਇਹ ਆਪਸੀ ਲੜਾਈ ਜਾਂ ਜੋ ਕੁਝ ਹੋਇਆ, ਸੰਦੀਪ ਸੰਨੀ ਵੀ ਬੁਰੀ ਤਰ੍ਹਾਂ ਜ਼ਖਮੀ ਹੈ, ਕਹਿੰਦੇ ਉਹਨੂੰ ਪਰਿਵਾਰ ਨਾਲ ਨਹੀਂ ਮਿਲਣ ਦਿੱਤਾ ਗਿਆ। ਉਹਦੇ ਵਕੀਲ ਕਹਿੰਦੇ ਅਸੀਂ ਹਾਈ ਕੋਰਟ ਦੀ ਇਨਕੁਆਇਰੀ ਮੰਗਦੇ ਹਾਂ। gyani Harpreet singh 5 membri kmeti ਤੋਂ ਲੀਡਰਸ਼ਿਪ ਬਣੀ ਜਿਹੜੀ, gyani Harpreet singh ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹ ਕਹਿੰਦੇ ਇਹਦੀ ਉੱਚ ਪੱਧਰੀ ਜਾਂਚ ਹੋਵੇ, ਇਹ ਕਿਤੇ ਨਾ ਕਿਤੇ ਸਾਜ਼ਿਸ਼ ਦਾ ਖਦਸ਼ਾ ਹੈ। ਸੰਦੀਪ ਸੰਨੀ ਨੂੰ ਜਦੋਂ ਅਦਾਲਤ ਨੇ ਹੁਕਮ ਦਿੱਤਾ ਕਿ ਉਹਦਾ ਮੈਡੀਕਲ ਕੀਤਾ ਜਾਵੇ ਤੇ ਉਹਨੂੰ ਸੰਗਰੂਰ ਸ਼ਿਫਟ ਕਰ ਦਿੱਤਾ ਗਿਆ ਪਟਿਆਲੇ ਤੋਂ। ਸੋ ਉਹਨਾਂ ਦਾ ਇਹ ਤਰਕ ਹੈ ਕਿ ਇਹਦੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਸਿਟਿੰਗ ਜੱਜ ਜੁਡੀਸ਼ੀਅਲ ਇਨਕੁਆਇਰੀ ਕਰਨ ਔਰ ਜੁਡੀਸ਼ੀਅਲ ਇਨਕੁਆਇਰੀ 'ਚ ਸੱਚ ਬਾਹਰ ਆਊਗਾ ਕਿ ਉਸ ਜ਼ਾਲਮ ਪੁਲਿਸ ਅਫਸਰ ਨੂੰ ਕੀ ਸੱਚਮੁੱਚ ਸੰਦੀਪ ਸਿੰਘ ਸਨੀ ਨੇ ਉਹਦੇ ਤੇ ਹਮਲਾ ਕੀਤਾ ਜਾਂ ਇਹ ਕੋਈ ਆਪਸੀ ਲੜਾਈ ਸੀ ਜਾਂ ਸਾਜ਼ਿਸ਼ ਸੀ ਜਾਂ ਇਹ ਕੀ ਸੀ। ਅਸਲ ਸੱਚ, ਮੌਤ ਹੋ ਗਈ, ਹਸਪਤਾਲ 'ਚ ਦਾਖਲ ਸੀ, ਕੋਮਾ 'ਚ ਚਲਿਆ ਗਿਆ ਸੀ ਸੂਬਾ ਸਿੰਘ। ਪਟਿਆਲੇ ਦੇ ਹਸਪਤਾਲ 'ਚ, ਰਜਿੰਦਰਾ ਹਸਪਤਾਲ 'ਚ ਦਾਖਲ ਸੀ। ਕੱਲ ਸ਼ਾਮ ਨੂੰ ਡਾਕਟਰਾਂ ਨੇ ਉਹਨੂੰ ਮ੍ਰਿਤ ਐਲਾਨਤਾ, ਉਹ ਬ੍ਰੇਨ ਡੈਡ ਸੀ ਉਸ ਤੋਂ ਪਹਿਲਾਂ। ਪਰ ਜਿਹੜੀ ਅਸਲ ਗੱਲ ਹੈ, ਉਹ ਵੱਡੀ ਇਨਕੁਆਇਰੀ ਚਾਹੀਦੀ ਹੈ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੀ ਵੀ ਉਹ ਇੱਕ ਬੈਰਕ 'ਚ ਕਿਵੇਂ ਆ ਗਏ, ਕੀ ਜਾਣਬੁੱਝ ਕੇ ਰੱਖੇ ਗਏ, ਕੀ ਗਲਤੀ ਨਾਲ ਰੱਖੇ ਗਏ, ਜਾਂ ਜੇਲ੍ਹ 'ਚ ਕਾਨੂੰਨ ਹੈ ਕਿ ਰੱਖ ਸਕਦੇ ਨੇ, ਕਿ ਇਸ ਤਰ੍ਹਾਂ ਦੇ ਕੈਦੀ ਆਪਸ 'ਚ ਰੱਖੇ ਜਾ ਸਕਦੇ ਨੇ ਜਿਨ੍ਹਾਂ ਦੀ ਵਿਚਾਰਧਾਰਾ ਵੱਖਰੀ ਹੋਵੇ। ਕਿਉਂ ਸੰਦੀਪ ਸੰਨੀ ਦੀ ਵਿਚਾਰਧਾਰਾ ਵੱਖਰੀ, ਉਹਨਾਂ ਪੁਲਿਸ ਇੰਸਪੈਕਟਰਾਂ ਦੀ, ਇੰਸਪੈਕਟਰ ਸੂਬਾ ਸਿੰਘ ਦੀ ਵਿਚਾਰਧਾਰਾ ਵੱਖਰੀ। ਸੋ ਇਸ ਕਰਕੇ ਇਹ ਮਾਮਲਾ ਬਹੁਤ ਗੰਭੀਰ ਹੈ, ਬਹੁਤ ਧਿਆਨ ਮੰਗਦਾ ਹੈ। ਪੋਲੀਟੀਕਲ ਲੀਡਰਸ਼ਿਪ ਦੇ ਬਿਆਨ ਆ ਗਏ, ਪੰਜਾਬ ਸਰਕਾਰ Bhagwant mann ਇਹਦੇ 'ਚ ਦਖਲ ਦੇਣ, ਕਿਉਂਕਿ ਇਹ ਮਾਮਲਾ ਪੰਜਾਬ 'ਚ ਪੋਲੀਟੀਕਲ ਰੰਗਤ ਲੈ ਸਕਦਾ ਹੈ। ਉਂਝ ਪਿਛਲੇ ਸਮਿਆਂ ਦੇ ਵਿੱਚ ਪੰਜਾਬ 'ਚ ਪਿਛਲੇ 2-2.5 ਸਾਲਾਂ 'ਚ, ਇੱਕ ਵੱਡੇ ਅੰਗਰੇਜ਼ੀ ਦੇ ਅਖਬਾਰ ਦੀ ਰਿਪੋਰਟ ਸੀ, ਪਿਛਲੇ 2-2.5 ਸਾਲਾਂ 'ਚ ਮੋਹਾਲੀ 'ਚ ਸਿਰਫ ਸੀਬੀਆਈ ਦੀ ਅਦਾਲਤ 125 ਤੋਂ ਜ਼ਿਆਦਾ ਪੁਲਿਸ ਅਫਸਰਾਂ ਨੂੰ, ਆਈਜੀ ਪੱਧਰ ਦੇ ਅਫਸਰ, ਐਸਐਸਪੀ ਪੱਧਰ ਦੇ ਅਫਸਰ, ਡੀਆਈਜੀ ਪੱਧਰ ਦਾ ਅਫਸਰ, ਇੰਸਪੈਕਟਰ, ਡੀਐਸਪੀ, ਲਗਭਗ 125 ਤੋਂ ਜ਼ਿਆਦਾ ਉਹਨਾਂ ਨੂੰ ਸਜ਼ਾਵਾਂ ਦੇ ਚੁੱਕੀ ਵੱਖ-ਵੱਖ, ਕਿਸੇ ਨੂੰ 2 ਸਾਲ, 5 ਸਾਲ ਉਮਰ ਕੈਦ ਤੱਕ ਦੀਆਂ, ਕਿਸੇ ਨੂੰ ਫਾਂਸੀ ਨਹੀਂ ਹਜੇ ਤੱਕ ਆਈ। ਫਾਂਸੀ ਵੀ ਸਾਡੀਆਂ ਅਦਾਲਤਾਂ ਨੂੰ ਦੇਣੀ ਚਾਹੀਦੀ ਹੈ। ਨਾ ਤਾਂ ਸੁਪਰੀਮ ਕੋਰਟ 'ਚ 1984 ਦੇ ਜਿਹੜੇ ਕਾਤਲ ਸੀ, ਕਿਸੇ ਇੱਕ ਵਿਅਕਤੀ ਨੂੰ ਅੱਜ ਤੱਕ ਫਾਂਸੀ ਤੇ ਟੰਗਿਆ ਜਾ ਸਕਿਆ, ਨਾ ਝੂਠੇ ਪੁਲਿਸ ਐਨਕਾਊਂਟਰਾਂ 'ਚ ਕਿਸੇ ਅੱਜ ਤੱਕ ਪੁਲਿਸ ਅਫਸਰ ਨੂੰ ਫਾਂਸੀ ਤੇ ਟੰਗਿਆ ਜਾ ਸਕਿਆ। ਸਾਡੇ ਮੁਲਕ 'ਚ ਮੈਕਸਿਮਮ ਸਜ਼ਾ ਫਾਂਸੀ ਹੈ, ਸੋ ਫਾਂਸੀ ਦੀ ਸਜ਼ਾ ਆਉਣੀ ਚਾਹੀਦੀ ਹੈ, ਕਿਉਂਕਿ ਦੇਖੋ, ਕਿਸੇ ਨਿਹੱਥੇ ਨੂੰ ਮਾਰਨਾ, ਕਿਸੇ ਬੇਦੋਸ਼ੇ ਨੂੰ ਮਾਰਨਾ ਔਰ ਪੁਲਿਸ ਦੀ ਵਰਦੀ 'ਚ ਝੂਠਾ ਐਨਕਾਊਂਟਰ ਕਰਨਾ ਤਰੱਕੀਆਂ ਲਈ, ਇਹਦੇ ਤੋਂ ਵੱਡਾ ਜੁਰਮ ਨਹੀਂ ਹੋ ਸਕਦਾ। ਔਰ ਇਹ ਉਸ ਪੁਲਿਸ ਦੀ ਵਰਦੀ ਤੇ ਦਾਗ ਲਾਉਂਦੇ ਇਸ ਤਰ੍ਹਾਂ ਦੇ ਲੋਕ, ਜਿਹੜੀ ਪੁਲਿਸ ਸਾਡੀ ਬੜੀ ਪਵਿੱਤਰ ਹੈ, ਪੁਲਿਸ ਸਾਡੀ ਸਿਕਿਉਰਿਟੀ ਦਾ ਕਵਰ ਹੈ। ਸਾਡੇ ਹੀ ਪਰਿਵਾਰਾਂ 'ਚ ਸਾਡੇ ਹੀ ਬੱਚੇ, ਭੈਣ ਭਰਾ, ਇਹ ਸਾਰੇ ਪੁਲਿਸ 'ਚ ਜਾਂਦੇ ਨੇ, ਜਾਂ ਫੌਜ 'ਚ ਜਾਂਦੇ ਨੇ ਜਾਂ ਪੁਲਿਸ 'ਚ ਜਾਂਦੇ ਨੇ। ਸੋ ਸਾਰੀ ਪੁਲਿਸ ਦੀ ਵਰਦੀ ਦਾਗਦਾਰ ਕਰਨ ਵਾਲੇ ਜਿਹੜੇ ਲੋਕ ਨੇ, ਸੂਬਾ ਸਿੰਘ ਦੀ ਮੌਤ ਖੌਫਨਾਕ ਹੈ, ਪਰ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿਵੇਂ ਹੋਈ, ਕੀ ਸੰਦੀਪ ਸਿੰਘ ਸਨੀ ਨੇ ਉਹਦਾ ਮਰਡਰ ਕੀਤਾ ਜਾਂ ਕਿਸੇ ਹੋਰ ਨੇ, ਸੰਦੀਪ ਸਨੀ ਨੇ ਪਹਿਲ ਕੀਤੀ ਜਾਂ ਸੂਬਾ ਸਿੰਘ ਨੇ ਪਹਿਲ ਕੀਤੀ। ਹੁਣ ਜਦੋਂ ਲੜਾਈ ਹੈ, ਝਗੜਾ ਹੈ, ਜੋ ਵੀ ਹੈ, ਹੁਣ ਇਹ ਸਾਰੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ ਕਿ ਬੈਰਕ 'ਚ ਹੋਰ ਲੋਕ ਵੀ ਸੀ ਜਾਂ ਇਹ ਚਾਰ ਹੀ ਸੀ। ਜੇ ਇਕੱਲੇ ਚਾਰ ਸੀ ਤੇ ਇੱਕ ਪਾਸੇ ਸਨੀ, ਇੱਕ ਪਾਸੇ ਪੁਲਿਸ ਅਫਸਰ, ਫਿਰ ਤਾਂ ਸਵਾਲ ਖੜਾ ਹੋ ਗਿਆ ਨਾ ਜੀ, 1 ਔਰ 3 ਦਾ ਮੁਕਾਬਲਾ ਤੇ ਇੱਕ ਸਾਰਿਆਂ ਨੂੰ ਅਗਰ ਜ਼ਖਮੀ ਕਰਦਾ ਹੈ, ਇਹ ਬਹੁਤ ਸਵਾਲ ਨੇ। ਇਹ ਇਨਕੁਆਇਰੀ ਮੰਗਦੇ ਨੇ ਹਾਈ ਕੋਰਟ ਦੀ। ਸੋ ਇਸ ਕਰਕੇ ਸਾਡੀ ਕੋਈ ਨਿੱਜੀ ਰਾਏ ਨਹੀਂ, ਇਹਦੇ ਤੇ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕੌਣ ਦੋਸ਼ੀ ਹੈ ਕੌਣ ਨਹੀਂ, ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਸ ਪੂਰੇ ਮਾਮਲੇ 'ਚ ਹੋਣਾ ਚਾਹੀਦਾ ਹੈ। ਹਰਜੋਤ ਜੀ, ਇਹ ਲਗਭਗ ਪੂਰੀ ਕਹਾਣੀ ਹੈ ਜਿਹੜੀ ਸਮਝ ਆ ਰਹੀ ਹੈ ਮੀਡੀਆ ਦੇ ਜ਼ਰੀਏ, ਅਖਬਾਰਾਂ ਦੇ ਜ਼ਰੀਏ ਔਰ ਜਿਹੜੇ ਬਿਆਨਾਤ ਦਿੱਤੇ ਜਾ ਰਹੇ ਨੇ ਉਹਨਾਂ ਦੇ ਜ਼ਰੀਏ।
ਜੀ ਬਿਲਕੁਲ। ਸੋ ਵਾਕਈ ਡੱਲਾ ਜੀ, ਇਸ ਮਾਮਲੇ ਦੇ ਨਾਲ ਸਵਾਲ ਤਾਂ ਕਈ ਸਾਰੇ ਖੜੇ ਹੋ ਗਏ ਨੇ। ਸੋ ਅੱਗੋਂ ਜਾਂਚ ਹੋਏਗੀ, ਉਸ ਤੋਂ ਬਾਅਦ ਹੀ ਇੱਕ ਇੱਕ ਕਰਕੇ ਜੋ ਹੈ ਕੜੀ ਖੁੱਲਦੀ ਜਾਏਗੀ ਤੇ ਉਸ ਤੋਂ ਬਾਅਦ ਖੁਲਾਸੇ ਹੋਣਗੇ, ਹੋਣੇ ਚਾਹੀਦੇ ਨੇ ਕਿ ਆਖਿਰ ਹੋਇਆ ਕੀ ਸੀ। ਪੂਰੀ ਪਿਕਚਰ ਜੋ ਹੈ ਕਲੀਅਰ ਜ਼ਰੂਰ ਹੋ ਜਾਣੀ ਚਾਹੀਦੀ ਹੈ। ਸੋ ਫਿਲਹਾਲ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਇਸ ਮਾਮਲੇ ਨੂੰ ਲੈ ਕੇ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਔਰ ਜ਼ਰੂਰ ਕਹਿਣਾ ਚਾਹਾਂਗੀ ਮੈਂ ਔਰ ਸਭ ਨੂੰ, ਆਪਣੇ ਦਰਸ਼ਕਾਂ ਨੂੰ ਕਿ ਤੁਸੀਂ ਆਪਣੇ ਸੁਝਾਅ, ਆਪਣੇ ਵਿਚਾਰ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਔਰ ਜੇਕਰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ Punjab Belt Channel, ਤਾਂ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਕਿ ਪੰਜਾਬ ਦੇ ਨਾਲ ਜੁੜੇ ਹੋਰ ਖਾਸ ਮੁੱਦਿਆਂ ਤੇ ਇਸ ਚਰਚਾ ਵਿੱਚ ਤੁਸੀਂ ਵੀ ਸਾਡੇ ਨਾਲ ਜ਼ਰੂਰ ਜੁੜ ਸਕੋ। ਬਹੁਤ ਬਹੁਤ ਧੰਨਵਾਦ ਡੱਲਾ ਜੀ ਇੱਕ ਵਾਰ ਫਿਰ ਤੋਂ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਤੁਸੀਂ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਹੋ, ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਅੱਗੇ ਵਧਾਵਾਂਗੇ ਔਰ ਇਸ ਪੂਰੇ ਮਾਮਲੇ ਤੇ ਅਸੀਂ ਲਗਾਤਾਰ ਨਜ਼ਰ ਬਣਾ ਕੇ ਰੱਖਾਂਗੇ ਔਰ ਜਿਹੜੇ ਵੀ ਨਵੇਂ ਅਪਡੇਟ ਆਉਣਗੇ। ਬਿਲਕੁਲ ਦੁੱਖ ਹੈ, ਪਰਿਵਾਰ ਦਾ ਵੀ ਦੁੱਖ ਹੋਣਾ, ਸੂਬਾ ਸਿੰਘ ਜਿਹੜਾ ਮਾਰਿਆ ਗਿਆ ਉਹਦੇ ਪਰਿਵਾਰ ਨੂੰ ਵੀ ਦੁੱਖ ਹੋਏਗਾ। ਸੋ ਇਨਸਾਨੀਅਤ ਦੇ ਨਾਤੇ ਕਿਸੇ ਦੀ ਵੀ ਮੌਤ ਦੁਖਦਾਈ ਹੈ। ਸੋ ਕੋਈ ਵੀ ਧਿਰ ਕੋਈ ਗੱਲ ਕਹਿਣਾ ਚਾਹਵੇ ਤੇ ਤੁਹਾਡਾ ਸਵਾਗਤ ਹੈ। ਧੰਨਵਾਦ।